ਹਾਂਜੀ ਬੋਰ ਪਾਣੀ ਛਾੜੂ ਮੇ ਜੀ ਹਾਂਜੀ ਜੋ ਸੋਚਤਾ ਸਾਨੂੰ ਇਹ ਦਿੱਤੀਆਂ ਕਿਸੇ ਹਾਲ ਸਾਬ ਕਿਸੇ ਪਾਰਟੀ ਨਾ ਦਿੱਤੀਆਂ ਨਾ ਭਾਜਪਾ ਦੇ ਨਾਲ ਅਕਾਲੀਆਂ ਦੇ ਤੇ ਨਾ ਕਾਂਗਰਸ ਇਹ ਛਾੜੂ ਨੂੰ ਪਾਉਗੇ ਹਾਂ ਛਾੜੂ ਨੂੰ ਪਾ ਰਹੇ ਆ ਤੇ ਤੁਹਾਨੂੰ ਵਧੀਆ ਲੱਗੀ ਕਾਰਗੁਜ਼ਾਰੀ ਸਰਕਾਰ ਇਹ ਵਧੀਆ ਬਹੁਤ ਵਧੀਆ ਚੱਲ ਰਿਹਾ ਹੈ ਬਿਜਲੀ ਬਿੱਲ ਖੁੱਲੀ ਆਉਣ ਲੱਗੇ ਸਾਡੇ ਕੋਲ ਤੇ ਭੈਜੋ ਇੱਕ ਗਰੀਬਾਂ ਦੇ ਬੇਦਖ ਪਾਣੀ ਸੀ ਹੁੰਦਕੇ ਹਾਂਜੀ ਇਸ ਵੇਲੇ ਸਭ ਪਹੁੰਚਦੀ ਸਾਰੀ ਹੋ ਗਈ ਬੇਦਖ ਮਾਰਜੀ ਪੈ ਜਾਪੇ ਆਪਣੇ ਪਾਸੋਂ ਤਰੀ ਆਨ ਸਾਡਾ ਇਹ ਮੋਟਰਾਂ ਦਾ ਚੱਜ ਲੋਕਾਂ ਜਨਰੇਟਰ ਲਾਇਆ ਤੇ ਸਭ ਬਣਾ ਪਾਏ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਨੇ ਆਮ ਆਦਮੀ ਪਾਰਟੀ ਸੀ ਤਾਂ ਆਪ ਨੂੰ ਪਾਏਗੇ ਜੀ ਅੱਛਾ ਜੀ ਆਪ ਨੂੰ ਕਿਉਂ ਆਪੇ ਠੀਕ ਲੱਗਦਾ ਜੀ ਬਾਕੀ ਇਹ ਸਭ ਐਵੇਂ ਲੱਗਦਾ ਅੱਛਾ ਜੀ ਚੱਗਾ ਚੱਕ ਸੌਦਾ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਂਗੇ ਜੀ ਇਸ ਵਾਰ ਅਸੀਂ ਤਾਂ ਆਪ ਨੂੰ ਪਾਏਗੇ ਜੀ ਅੱਛਾ ਜੀ ਆਪ ਨੂੰ ਕਿਉਂ ਆਪੇ ਠੀਕ ਲੱਗਦਾ ਜੀ ਬਾਕੀ ਇਹ ਸਭ ਐਵੇਂ ਲੱਗਦਾ ਅੱਛਾ ਜੀ ਚੱਗਾ ਚੱਕ ਸੌਦਾ ਜਿਹੜੇ ਅਕਾਲੀ ਦਲ ਵਾਲੇ ਅੱਜ ਰੋਡ ਸ਼ੋਅ ਕਰਕੇ ਗਏ ਨੇ ਉਹ ਤੋਂ ਨਹੀਂ ਤੁਸੀਂ ਪ੍ਰਭਾਵਿਤ ਹੋਏ ਨਹੀਂ ਜੀ ਅੱਛਾ ਜੀ ਕਾਰਨ ਦੱਸੋ ਕਾਰਨ ਅਸੀਂ ਇਹੀ ਕਾਰਨੇ ਜਾਣਣ ਆਏ ਆਂ ਕਾਰ ਨਹੀਂ ਆ ਫਿਰ ਉਹਨਾਂ ਨੇ ਵੀ ਬਹੁਤ ਆਪਣੇ ਮਨਾਈਆਂ ਕੀਤੀਆਂ ਨੇ ਅੱਛਾ ਜੀ ਮਤਲਬ ਕਿ ਉਹ ਟਾਈਮ ਵੀ ਕੁਝ ਖਾਸ ਉਹਨਾਂ ਨੇ ਬਹੁਤ ੱਕਾ ਕੀਤਾ ਲੋਕਾਂ ਦਾ ਇਹ ਜੀ ਦਾ ਜੀ ਜਿਹੜੇ 92 ਸੀਟਾਂ ਲੈ ਕੇ ਇਸ ਵਾਰ ਆਏ ਸੀਗੇ ਤੇ ਤੁਹਾਨੂੰ ਲੱਗਦਾ ਵੀ ਉਹ ਅੱਗੇ ਵੀ ਕੰਮ ਕਰਨਗੇ ਆਪ ਵਾਲੇ ਆਪ ਫਿਰ ਵੀ ਕੰਮ ਹੋ ਰਹੇ ਨੇ ਆਪ ਦੇ ਵੀ ਕੰਮ ਹੋ ਰਹੇ ਨੇ ਦੇਖੋ ਵਾਕੀ ਕੀ ਬਣਦਾ ਹੁਣ ਲੋਕ ਸਭਾ ਦੇ ਵਿੱਚ ਤੁਸੀਂ ਫਤੇਗੜ ਸਾਹਿਬ ਤੋਂ ਆਪ ਦੇ ਕੈਂਡੀਡੇਟ ਨੂੰ ਵੋਟ ਪਾ ਰਹੇ ਹੋ ਤੁਹਾਡਾ ਕਹਿਣ ਦੇ ਮੁਤਾਬਕ ਹਾਂਜੀ ਹਾਂਜੀ ਆਪੇ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਇਸ ਵਾਰ ਚੁਆਇਸ ਕਰਾਂਗੇ ਅਜੇ ਸਾਰੀਆਂ ਪਾਰਟੀਆਂ ਇਹੀ ਨੇ ਖਾਨ ਵਾਲੇ ਸਭ ਅੱਜ ਆਪਣੀ ਜਾਇਦਾਦ ਅੱਜ ਸੁਖਵੀਰ ਬਾਦਲ ਰੋਡ ਸ਼ੋਅ ਕਰਕੇ ਗਿਆ ਬਹੁਤ ਵਧੀਆ ਕਰਿਆ ਜੀ ਅੱਛਾ ਜੀ ਹਾਂਜੀ ਤੇ ਉਹਨੂੰ ਵੋਟ ਉਹ ਆਪਣੀ ਦਿਲ ਦੀ ਜੀ ਨੂੰ ਮਰਜੀ ਪਾਈ ਜੀ ਨਹੀਂ ਅਸੀਂ ਦਿਲ ਦੀਆਂ ਹੀ ਜਾਣਨ ਆਏ ਆ ਵੀ ਆਪਣਾ ਫਤੇਗੜ ਜਿਹੜਾ ਹਲਕਾ ਹੈ ਉਹ ਇਸ ਵਾਰ ਕਿਹਦੇ ਹੱਕ 'ਚ ਜਾਊਗਾ ਇਹ ਝਾੜੂ ਨੂੰ ਪਾਉਂਗੇ ਝਾੜੂ ਨੂੰ ਪਾ ਰਹੇ ਹੈ ਤੇ ਤੁਹਾਨੂੰ ਵਧੀਆ ਲੱਗੀ ਕਾਰਗੁਜ਼ਾਰੀ ਸਰਕਾਰ ਦੀ ਵਧੀਆ ਬਹੁਤ ਵਧੀਆ ਚੱਲ ਰਿਹਾ ਹੈ ਅੱਛਾ ਜੀ ਜੇ ਘਰ ਦੀ ਲਾਣੇਦਾਰੀ ਕਰਨੀ ਹੈ ਤਾਂ ਬਹੁਤ ਔਖੇ ਕਿਸੇ ਨੂੰ ਦੇ ਦਈ ਆਪਾਂ ਮੈਂ ਲਾਣੇਦਾਰੀ ਛੱਡ ਕੇ ਕਿਹਨੂੰ ਦੇ ਦਵਾਂ ਸਾਲ ਲੋਟ ਨਹੀਂ ਆਉਂਦਾ ਬੰਦਾ ਹੂੰ ਇਹਦੇ 5 ਸਾਲਾਂ ਦੇ ਇਹੀ ਅਸੀਂ ਗਰਾਊਂਡ ਤੇ ਤਰਿਆਂ ਕਿ ਲੋਕਾਂ ਦੀ ਰਾਏ ਕੀ ਹੈ ਅਸੀਂ ਇਹੀ ਜਾਣਨਾ ਚਾਹੁੰਦੇ ਹਾਂ ਬਹੁਤ ਜੇ ਕੰਮ ਕਰਦਾ ਜੀ ਐਵੇਂ ਹੌਲੀ ਹੌਲੀ ਕਰੂਗਾ 1 ਲੱਖ ਥੋੜਾ ਚੜ ਜਾਂਦਾ ਕੋਈ ਬੰਦਾ ਸਿਰਫ ਇਹ ਹੁਣ ਜਿਹੜੇ ਕਾਂਗਰਸ ਛੱਡ ਕੇ ਆ ਆਮ ਦੇ ਵਿੱਚ ਅੱਛਾ ਜੀ ਕਾਂਗਰਸ ਨੇ ਸਭ ਖਾਣਾ ਲੈ ਜਿਹੜਾ ਜਿਹੜਾ ਆਪਣਾ ਉਰੇ ਦਾ ਵਿਧਾਇਕ ਸੀਗਾ ਹੁਣ ਉਹ ਐਮਪੀ ਦੀ ਚੋਣ ਲੜ ਰਿਹਾ ਹੈ ਕੀ ਨਹੀਂ ਉਹ ਫਿਰ ਉਹੀ ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਹੈ ਉਹੀ ਤਾਂ ਪੁੱਛ ਰਹੇ ਹਾਂ ਅਸੀਂ ਉਹ ਤਾਂ ਆਪਣੀ ਵੋਟਾਂ ਦੇ ਐਮਐਲਏ ਐਮਐਲਏ ਨੇ ਕਿਹੜੇ ਕਰਿਆ ਕੋਈ ਆਪ ਆਏ ਨੇ ਅੱਛਾ ਜੀ ਮੁੱਖ ਮੰਤਰੀ ਦਾ ਕਰ ਰਹੇ ਕੋਈ ਸਰਕਾਰ ਬਾਰੇ ਵੋਟ ਫੇਰ ਤੁਸੀਂ ਆਮ ਆਦਮੀ ਪਾਰਟੀ ਨੂੰ ਬਾਹਰੇ ਹੋ ਵਧੀਆ ਉਹੀ ਵਧੀਆ ਅਸੀਂ ਜ਼ਿੰਮੇਦਾਰ ਹਾਂ ਜੀ ਹਾਂ ਜੀ ਬਿਜਲੀ ਲਾਈਟ ਪਹੇ ਦਿੰਦਾ ਹਾਂ ਹਾਂ ਜੀ ਹੋਰ ਸਾਨੂੰ ਕੀ ਜੇ ਤਾਂ ਹਾਂ ਜੀ ਉਹ ਤਾਂ ਇਹੀ ਹੈ ਜੀ ਦੱਸਣਾ ਹੈ ਆਪਾਂ ਅਸੀਂ ਬੋਰ ਪਾਣੀ ਛਾੜੂ ਮੇ ਜੀ ਹਾਂਜੀ ਜੋ ਸਹੂਲਤਾਂ ਸਾਨੂੰ ਇਹ ਦਿੱਤੀਆਂ ਕਿਸੇ ਹਾਲ ਸਭ ਕਿਸੇ ਪਾਰਟੀ ਨੇ ਦਿੱਤੀਆਂ ਨਾ ਭਾਜਪਾ ਦੇ ਨਾਲ ਅਕਾਲੀਆ ਦੇ ਤੇ ਨਾ ਕਾਂਗਰਸ ਦੀਆਂ ਕੀ ਕੀ ਸਹੂਲਤਾਂ ਦਿੱਤੀਆਂ ਆਪ ਜੀ ਦੱਸਿਓ ਦਿੱਲੀ ਪੈ ਤੇ ਮੈਂ ਖੁੱਲੀ ਆਉਣ ਲੱਗੇ ਸਾਡੇ ਕੋਲ ਤੇ ਭੈਜੋ ਇੱਕ ਗ੍ਰਿਪਾ ਦੇ ਬੇਲੇ ਪਾਣੀ ਦੀ ਹੁੰਦਕੀ ਹਾਂਜੀ ਇਸ ਵਿੱਚ ਸਭ ਚੱਲਦੀ ਸਾਰੀ ਉਹ ਮੋਟਰ ਇਸ ਵਿੱਚ ਚੱਲਦੀ ਹੈ ਹਾਂਜੀ ਬਿਜ ਕੁਮਾਰ ਜੀ ਪੈ ਜਾਪੇ ਆਪਣੇ ਪਾਸੋਂ 3 ਆਉਂਦੇ ਸਾਨੂੰ ਇਹ ਮੋਟਰਾਂ ਦੇ ਚਾਰ ਚਾਰ ਲੋਕਾਂ ਜਨਰੇਟਰ ਲਾਇਆ ਤੇ ਸਭ ਕੰਮ ਆ ਪਈਆਂ ਅਤੇ ਮੋਟਰਾਂ ਤੇ ਜਨਰੇਟਰ ਲੱਗਦੇ ਸੀ ਇਹ ਗੱਲ ਨਾ ਤਾਂ ਅਸੀਂ ਵੀ ਸਹਿਮਤ ਆ। ਫੇਰ ਮੈਂ ਆਈ ਗੱਲ ਬਹੁਤ ਹੀ ਬਹੁਤ ਹੀ ਬਹੁਤ ਹੀ ਕਹਾਂ ਦੇ। ਉਹ ਤੇ ਜ਼ਿੰਮੇਵਾਰੀ ਲਈ ਦਿੱਜੇ ਨੇ ਸਰਕਾਰ ਬਹੁਤ ਵਧੀਆ ਚੀਜ਼ਾਂ ਨੇ। ਹਾਂ। ਨਹੀਂ ਸਾਬਤ ਅਸੀਂ 24 24 ਘੰਟੇ ਲੈਟਾਂ ਚਿੱਟੀਆਂ ਨੇ ਤੇ ਜਿਹੜੀ ਕਾਂਗਰਸ ਕਾਂਗਰਸ ਨੂੰ ਹੀ ਮੌਕਾ ਦਿੰਦੇ। ਕਾਂਗਰਸ ਇਹ ਦੇਖੂਗਾ ਜੀ ਨੇੜੇ ਆਏ ਤੇ ਕੁਝ ਕਰਨਗੇ ਕਿ ਫਾਇਦਾ ਸਾਡੇ ਪਿੰਡ ਸਾਰੇ ਕਾਂਗਰਸੀ ਹੋ ਜਾਣ ਜੀ। ਅੱਛਾ ਜੀ। ਇਹ ਸਾਰਾ ਮਤਲਬ ਇਲਾਕਾ ਕਾਂਗਰਸੀਆਂ ਦਾ ਹੀ ਐ। ਠੀਕ ਐ ਜੀ। ਉਹ ਆਪ ਵੀ ਤੁਸੀਂ ਕੀ ਕਹਿਣਾ ਚਾਹੋਗੇ? ਇੱਧਰ ਕਹੋ ਜੀ। ਤੁਸੀਂ ਕਹੋ ਨਾ। ਅਸੀਂ ਤਾਂ ਦੇਖਾਂਗੇ ਮੌਕੇ ਤੇ ਜੀ। ਕਹਿੰਦੇ ਅਕਾਲੀ ਅਕਾਲੀ ਦਲ ਬਾਰੇ ਹੈ ਨਹੀਂ ਨਹੀਂ ਕੋਈ ਅਕਾਲੀ ਦਲ ਬਾਰੇ ਜੇ ਹੈ ਨਹੀਂ ਉਹ ਵਿਚਾਰਾ ਜਿੰਨਾ ਟਾਈਮ ਖਰਾਬ ਕਰਕੇ ਗਿਆ ਨਹੀਂ ਪਤਾ ਕੀ ਅਸਲ ਦੇ ਵਿੱਚ ਅਸੀਂ ਜਾ ਰਹੇ ਹਾਂ ਅਸਲ ਦੇ ਵਿੱਚ ਦੇ ਦੇ ਹੁਣ ਕਿਆ ਪ੍ਰਯਾਰ ਹੁੰਦਾ ਇੱਕ ਤਾਂ ਪਾਰਟੀ ਹੈ ਕਿ ਉਹਨਾਂ ਤੋਂ ਬੜੀਆਂ ਨੇ ਕੋਈ ਸਾਫ ਦਾਬ ਨਹੀਂ ਆਇਆ ਕਿ ਸਭ ਕੁਝ ਦੇਖ ਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹ ਆਮ ਲੋਕਾਂ ਦੀ ਰਾਏ ਆ ਜਿਹੜੀ ਅਸੀਂ ਇਲਾਕੇ ਦੇ ਵਿੱਚ ਲੋਕਾਂ ਨੂੰ ਪੁੱਛ ਕੇ ਦੱਸ ਰਹੇ ਆਂ ਸਿਗਾ ਭਾਈ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਨੇ ਹਾਂ ਹਾਂ ਜੀ ਆਮ ਆਦਮੀ ਪਾਰਟੀ ਨੂੰ ਜੀਪੀ ਨੂੰ ਵੋਟ ਪਾ ਰਹੇ ਹਾਂ ਜੀ ਭਗਵੰਤ ਮਾਨ ਅੱਛਾ ਮਤਲਬ ਇਹ ਜੀਪੀ ਨੂੰ ਨਹੀਂ ਪਾ ਰਹੇ ਇਹ ਭਗਵੰਤ ਮਾਨ ਦੇ ਕੰਮਾਂ ਨੂੰ ਵੋਟ ਪਾ ਰਹੇ ਨੇ ਹਾਂ ਹਾਂ ਠੀਕ ਇਹ ਅਸੀਂ ਇਹੀ رائے ਲੋਕਾਂ ਦੀ ਜਾਣਨਾ ਚਾਹੁੰਦੇ ਆਂ ਅਸੀਂ ਇਹੀ ਪੱਖ ਦੇਖਣਾ ਚਾਹੁੰਦੇ ਆਂ ਵੀ ਲੋਕ ਕਿਹੜੇ ਪਾਸੇ ਨੂੰ ਫਤਵਾ ਦੇ ਰਹੇ ਨੇ ਠੀਕ ਹੈ ਹਾਂਜੀ ਤੁਸੀਂ ਕੀ ਕੀ ਦੇਖ ਕੇ ਕੰਮ ਕੀ ਕੰਮ ਦੇਖ ਕੇ ਵਧੀਆ ਕੰਮਕਾਰ ਸਾਰੇ ਠੀਕ ਨੇ ਟਿਕਾਈ ਅੱਛਾ ਜੀ ਜਿੰਨੀ ਕੋ ਲੋਡ ਮੁਤਾਬਕ ਕੰਮ ਠੀਕ ਹੈ ਜਿੰਨਾ ਟਾਈਮ ਇਹਨਾਂ ਨੂੰ ਸਮਾਂ ਹੋਇਆ ਉਹ ਸਮੇਂ ਦੇ ਮੁਤਾਬਕ ਇਹਨਾਂ ਦਾ ਕੰਮ ਠੀਕ ਚੱਲ ਰਿਹਾ ਹੈ ਅੱਛਾ ਜੀ ਆ ਬਿਜਲੀ ਦੇ ਪਿੰਡਾਂ ਮੁੰਡਾ ਇਹਨਾਂ ਦਾ ਬਿਜਲੀ ਬਿਜਲੀ ਬਾਰੇ ਮਾਫ ਮਾਫਰੀ ਆ ਬਿਜਲੀ ਦੀ ਦਰ ਵੀ ਘਟ ਗਈ ਕਿਹਦੇ ਨਾਲ ਨਹੀਂ ਆਈ ਮਾਫੀ ਨਹੀਂ ਤਾਂ ਜਿਆਦਾਤਰ ਮਤਲਬ ਫਤਵਾ ਆਮ ਆਦਮੀ ਪਾਰਟੀ ਨੂੰ ਜਾ ਰਹੇ ਹਾਂਜੀ ਹਾਂਜੀ ਠੀਕ ਹੈ ਇਹਨਾਂ ਵੀ ਆਮ ਆਦਮੀ ਦੇ ਪਾਰਟੀ अच्छा पहला भी ਤੁਸੀਂ ਆਮ ਆਦਮੀ ਪਾਰਟੀ ਨੂੰ ਪਾਈ ਸੀ ਹੁਣ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਪਾ ਰਹੇ ਹੋ